ਗੁਰੂ ਪਿਆਰਿਓ, ਤੁਹਾਡੇ ਨਾਲ ਬਹੁਤ ਵਾਰ ਇਹੋ ਜਿਹਾ ਹੋਇਆ ਹੋਵੇਗਾ ਕਿ ਤੁਸੀਂ ਕੋਈ ਕੰਮ ਦੀ ਆਰੰਭਤਾ ਕੀਤੀ ਆ, ਕੰਮ ਸ਼ੁਰੂ ਕੀਤਾ, ਉਹਦੇ ਵਿੱਚ ਰੁਕਾਵਟ ਪੈ ਗਈ ਆ, ਕੰਮ ਤੁਹਾਡਾ ਬਣ ਨਹੀਂ ਰਿਹਾ। ਭਾਵੇਂ ਇਹ ਕਿਸੇ ਰਿਸ਼ਤੇ ਨਾਲ ਸੰਬੰਧਿਤ ਆ, ਭਾਵੇਂ ਇਹ ਵਿੱਦਿਆ ਨਾਲ ਆ, ਭਾਵੇਂ ਮਕਾਨ ਦੇ ਨਾਲ ਆ, ਵੀ ਅਸੀਂ ਕਹਿੰਦੇ ਆ ਵੀ ਸਾਡੇ ਬਣਦੇ ਬਣਦੇ ਕੰਮ ਰੁਕ ਜਾਂਦੇ ਆ। ਇਹ ਕਿਉਂ ਹੁੰਦਾ ਸਭ ਕੁਝ ਤੇ ਇਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ? ਆਓ ਆਪਾਂ ਬਾਣੀ ਦੁਆਰਾ, ਗੁਰ ਇਤਿਹਾਸ ਦੁਆਰਾ, ਮਹਾਂਪੁਰਖਾਂ ਦੀਆਂ ਸਾਖੀਆਂ ਤੇ ਉਹਨਾਂ ਦੇ ਬਚਨਾਂ ਦੁਆਰਾ ਇਹਨੂੰ ਸਮਝਣ ਦਾ ਯਤਨ ਕਰੀਏ। ਇੱਕ ਵਾਰ ਡੱਲੇ ਪਿੰਡ ਦੀ ਸੰਗਤ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਕੋਲ ਗਈ, ਜਾ ਕੇ ਬੇਨਤੀ ਕੀਤੀ। ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਕੋਈ ਵੀ ਕੰਮ ਆਰੰਭ ਕਰਦੇ ਹਾਂ, ਸ਼ੁਰੂ ਕਰਦੇ ਹਾਂ, ਵਿਘਨ ਬਹੁਤ ਪੈ ਜਾਂਦੇ ਆ। ਕੋਈ ਮਕਾਨ ਦੀ ਭਾਵੇਂ ਗੱਲ ਹੋਵੇ, ਭਾਵੇਂ ਵਿੱਦਿਆ ਦੀ ਗੱਲ ਹੋਵੇ, ਭਾਵੇਂ ਧੀ ਪੁੱਤਰ ਦੀ ਸ਼ਾਦੀ ਦੀ ਗੱਲ ਹੋਵੇ, ਇੰਨੇ ਵਿਘਨ ਪੈਂਦੇ ਆ, ਬਣਦੇ ਬਣਦੇ ਕੰਮ ਰੁਕ ਜਾਂਦੇ ਆ। ਆਪ ਜੀ ਤੀਜੇ ਗੁਰੂ ਨਾਨਕ ਹੋ, ਗੁਰੂ ਨਾਨਕ ਸਾਹਿਬ ਜੀ ਦੀ ਜੋਤ ਹੋ, ਕਿਰਪਾ ਕਰਕੇ ਸਾਡਾ ਮਾਰਗਦਰਸ਼ਨ ਕਰੋ ਜੀ, ਸਿੱਧੇ ਰਾਹ ਪਾਓ ਜੀ। ਇਹ ਸਭ ਕੁਝ ਕਿਉਂ ਹੁੰਦਾ? ਸਾਡਾ ਮਨ ਬਹੁਤ ਬੇਚੈਨ ਰਹਿੰਦਾ ਕਿ ਇਹ ਕੰਮ ਸਾਡੇ ਰੁਕ ਜਾਂਦੇ ਆ, ਕਿਉਂ ਨਹੀਂ ਹੁੰਦੇ, ਹੋਣਗੇ ਕਿ ਨਹੀਂ? ਗੁਰੂ ਅਮਰਦਾਸ ਜੀ ਨੇ ਸਾਰਿਆਂ ਨੂੰ ਪਿਆਰ ਨਾਲ ਬਿਠਾਇਆ ਤੇ ਮਹਾਰਾਜ ਜੀ ਨੇ ਜੋ ਜਵਾਬ ਦਿੱਤਾ, ਉੱਥੇ ਮਹਾਰਾਜ ਜੀ ਨੇ ਇਹ ਪੰਜ ਗੱਲਾਂ ਆਖੀਆਂ ਸੀਗੀਆਂ। ਸਭ ਤੋਂ ਪਹਿਲੀ ਗੱਲ ਗੁਰੂ ਜੀ ਨੇ ਆਖੀ, ਜਦੋਂ ਤੁਹਾਡੇ ਬਣਦੇ ਕੰਮ ਰੁਕ ਜਾਂਦੇ ਆ ਤਾਂ ਸਮਝ ਲਓ ਕਿ ਉਦੋਂ ਤੁਹਾਨੂੰ ਪੰਜ ਕਰਮ ਕਰਨੇ ਚਾਹੀਦੇ ਆ। ਸਭ ਤੋਂ ਪਹਿਲਾ ਕਰਮ ਕੀ ਆ? ਆਸੇ-ਪਾਸੇ ਦੇਖੋ ਆਪਣੇ, ਭੁੱਖੇ ਲੋਕ ਹਨ ਜਿਨ੍ਹਾਂ ਨੂੰ ਅੰਨ ਦੀ ਲੋੜ ਆ, ਅਨਾਜ ਦੀ ਲੋੜ ਆ, ਭੋਜਨ ਦੀ ਲੋੜ ਆ। ਤੁਸੀਂ ਪੇਟ ਭਰ ਕੇ ਸੌਂ ਜਾਂਦੇ ਹੋ, ਪਰ ਉਹ ਤੁਹਾਡੇ ਆਸੇ-ਪਾਸੇ ਦੇਖੋ ਵਿਚਾਰੇ ਭੁੱਖੇ ਲੋਕ ਜਿਹੜੇ ਆ ਸੌਂ ਜਾਂਦੇ ਆ, ਉਹ ਭੁੱਖੇ ਪੇਟ ਸੌਂ ਜਾਂਦੇ ਆ। ਉਹ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਆ, ਕਿੰਨੀ ਉਹਨਾਂ ਨੂੰ ਪੀੜਾ ਹੁੰਦੀ ਆ। ਤੇ ਉਹ ਸ਼ਾਹੂਕਾਰ ਕਾਹਦਾ? baba nand singh ji ਦੇ ਬਚਨ ਆ ਕਿ ਜਿਹਦੇ ਹੁੰਦਿਆਂ ਉਹਦਾ ਗਵਾਂਢੀ ਭੁੱਖਾ ਸੌਂਦਾ ਹੋਵੇ। ਤਾਂ ਗੁਰੂ ਅਮਰਦਾਸ ਜੀ ਨੇ ਬਚਨ ਕੀਤੇ, ਸਭ ਤੋਂ ਪਹਿਲਾ ਕਰਮ ਤੁਸੀਂ ਉਹਨਾਂ ਨੂੰ ਭਾਈ ਭੋਜਨ ਛਕਾਓ ਜਿਹੜੇ ਆਸ-ਪਾਸ ਤੁਹਾਡੇ ਭੁੱਖੇ ਰਹਿ ਰਹੇ ਆ ਲੋਕ। ਕੰਮ ਤੁਹਾਡੇ ਕਿਵੇਂ ਪੂਰੇ ਹੋਣਗੇ? ਸਭ ਕੁਝ ਹੋਣ ਦੇ ਬਾਵਜੂਦ ਤੁਹਾਡੇ ਵਿੱਚ ਦਇਆ ਨਹੀਂ ਹੈਗੀ, ਦਇਆ ਲੈ ਕੇ ਆਓ। ਦੂਜੀ ਚੀਜ਼, ਦੂਜਾ ਕਰਮ ਜਿਹੜਾ ਮਹਾਰਾਜ ਨੇ ਕਰਨ ਲਈ ਆਖਿਆ, ਕਿਉਂਕਿ ਸਾਰਾ ਕਰਮਾਂ ਦਾ ਹੀ ਚੱਕਰ ਹੁੰਦਾ ਹੈ, ਜਿਹੜੇ ਕੰਮ ਰੁਕਦੇ ਆ, ਰੁਕਾਵਟ ਪੈਂਦੀ ਆ, ਕਰਮ ਜਦੋਂ ਚੰਗੇ ਹੋ ਜਾਂਦੇ ਆ ਸਭ ਕੁਝ ਚੜ੍ਹਦੀ ਕਲਾ 'ਚ ਹੋ ਜਾਂਦਾ। ਗੁਰੂ ਅਮਰਦਾਸ ਜੀ ਮਹਾਰਾਜ ਨੇ ਆਖਿਆ, ਦੂਜਾ ਕਰਮ ਤੁਸੀਂ ਇਹ ਕਰਨਾ ਕਿ ਜਿਹਦੇ ਕੋਲ ਪਹਿਨਣ ਵਾਸਤੇ ਪੈਰਾਂ ਵਿੱਚ ਜੋੜਾ ਨਹੀਂ, ਬਸਤਰ ਆਦਿਕ ਨਹੀਂ ਚੀਜ਼ਾਂ, ਉਹਨਾਂ ਨੂੰ ਲੈ ਕੇ ਦੇਣੀਆਂ। ਭਾਵੇਂ ਉਹ ਬੱਚੇ ਆ, ਕੋਈ ਅਨਾਥ ਆ, ਆਸੇ-ਪਾਸੇ ਇਹੋ ਜਿਹੇ ਤੁਹਾਨੂੰ ਜਦੋਂ ਤੁਰੋਂਗੇ ਰਾਹ 'ਤੇ ਬੜੇ ਮਿਲ ਜਾਣਗੇ।
ਗੁਰੂ ਅਮਰਦਾਸ ਜੀ ਨੇ ਬਚਨ ਕੀਤਾ ਕਿ ਉਹਨਾਂ ਨੂੰ ਭਾਈ ਬਸਤਰ ਲੈ ਦਿਓ। ਤੀਜਾ ਬਚਨ ਮਹਾਰਾਜ ਜੀ ਨੇ ਆਖਿਆ, ਉਸ ਵਕਤ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਕੜਾਹ ਪ੍ਰਸ਼ਾਦ ਤਿਆਰ ਕਰਨਾ। ਫਿਰ ਸੰਗਤ ਵਿੱਚ ਆ ਕੇ ਚੌਥਾ ਕਰਮ ਕੀ ਆ, ਸਾਰਿਆਂ ਨੇ ਰਲ ਕੇ ਸਮੇਂ ਚੋਂ ਸਮਾਂ ਕੱਢ ਕੇ, ਕਿਉਂਕਿ ਸਮਾਂ ਤਾਂ ਆਪਾਂ ਕਹਿੰਦੇ ਸਾਡੇ ਕੋਲ ਕੰਮ ਕਰਦੇ ਹਾਂ ਸਮਾਂ ਨਹੀਂ, ਸਮਾਂ ਤਾਂ ਕੱਢਣਾ ਹੀ ਪਵੇਗਾ ਜੀ, ਜੇ ਸਿਮਰਨ ਕਰਨਾ, ਬੰਦਗੀ ਕਰਨੀ ਆ। ਗੁਰੂ ਅਮਰਦਾਸ ਜੀ ਕਹਿੰਦੇ ਡੱਲੇ ਪਿੰਡ ਦੀ ਸੰਗਤ ਨੂੰ ਸਾਰੇ ਜਾਣੇ ਸਵੇਰੇ ਇਕੱਠੇ ਹੋ ਕੇ ਜਾਂ ਸ਼ਾਮੀ ਕੀਰਤਨ ਕਰਿਆ ਕਰੋ। ਇਕੱਠੇ ਹੋ ਕੇ ਨਾ ਸੰਗਤ ਰੂਪ ਵਿੱਚ ਕੀਰਤਨ ਕਰੋ, ਕੜਾਹ ਪ੍ਰਸ਼ਾਦ ਬਣਾਓ ਸੁਚਮਤਾ ਦੇ ਨਾਲ, ਫਿਰ ਮਾਲਕ ਅੱਗੇ ਅਰਦਾਸ ਕਰੋ। ਪੰਜਵਾਂ ਕਰਮ ਇਹ ਕਰਨਾ। ਤੇ ਜਿਹੜੇ ਬੰਨ ਲੱਗੇ ਹੋਏ ਆ ਤੁਹਾਡੇ ਕੰਮਾਂ ਵਿੱਚ, ਸਾਰੇ ਜਿਹੜੇ ਨਿਰਵਿਘਨਤਾ ਸਹਿਤ ਸੰਪੂਰਨ ਹੋ ਜਾਣਗੇ, ਕੋਈ ਵਿਘਨ ਨਹੀਂ ਪਵੇਗਾ। ਵਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਿਘਨ ਬਿਨਾਸਨ ਸਾਰੇ ਦੂਰ ਹੋ ਜਾਣਗੇ, ਹਿਰਦੇ ਵਿੱਚ ਵੀ ਸ਼ਾਂਤੀ ਆ ਜਾਵੇਗੀ। ਇਹ ਬਚਨ ਕਿਉਂ ਕਹੇ ਸੀਗੇ? ਦੇਖੋ ਜੀ, ਗੁਰੂ ਅਮਰਦਾਸ ਜੀ ਨੇ ਏਡੀ ਵੱਡੀ ਕਿਰਪਾ ਕੀਤੀ ਵੀ ਜਦੋਂ ਕੰਮ ਜਿਹੜਾ ਹੈ ਸਾਡਾ ਬਣਦਾ ਬਣਦਾ ਰੁਕ ਜਾਵੇ, ਰੱਬ ਦੇ ਨਾਮ ਨੂੰ ਜਪੋ, ਸਿਮਰਨ ਤੇ ਧਿਆਨ ਦਿਓ। ਉਦੋਂ ਵਾਹਿਗੁਰੂ ਦਾ ਨਾਮ ਦਾ ਅਭਿਆਸ ਵਧਾ ਦਿਓ। ਜੇ ਬਣਦਾ ਕੰਮ ਕੋਈ ਰੁਕ ਰਿਹਾ, ਉਦੋਂ ਇਹ ਨਾ ਸੋਚੋ ਵੀ ਇਹ ਕੰਮ ਹੋ ਨਹੀਂ ਰਿਹਾ, ਬਸ ਵਾਹਿਗੁਰੂ ਨੂੰ ਚੇਤੇ ਕਰੋ, ਕਾਰਜ ਤੁਹਾਡੇ ਜ਼ਰੂਰ ਰਾਸ ਹੋਣਗੇ। ਉੱਦਮ ਵੀ ਕਰਨਾ, ਮਿਹਨਤ ਵੀ ਕਰਨੀ ਆ, ਪਰ ਉਹਦੇ ਫਲ ਦੀ ਚਿੰਤਾ ਨਹੀਂ ਰੱਖਣੀ, ਸਭ ਕੁਝ ਪਰਮੇਸ਼ਰ ਤੇ ਛੱਡ ਦੇਣਾ ਹੈ। ਕਾਰਜ ਰਾਸ ਹੋਣਗੇ। ਭਗਤਾਂ ਦੇ ਕਾਰਜ ਹੋਏ ਆ, ਕਬੀਰ ਜੀ ਦੇ ਕਾਰਜ ਹੋਏ ਆ, ਨਾਮਦੇਵ ਜੀ ਦੇ ਕਾਰਜ ਹੋਏ ਆ, ਭਗਤ ਧੰਨਾ ਜੀ ਦੇ ਕਾਰਜ ਹੋਏ ਆ। ਤੇ ਜੇ ਤੁਸੀਂ ਵੀ ਉਹਨਾਂ ਵਾਂਗ ਰੱਬ ਨੂੰ ਚੇਤੇ ਕਰੋਗੇ, ਗੁਰੂ ਅਮਰਦਾਸ ਜੀ ਮਹਾਰਾਜ ਦੇ ਬਚਨ ਆ ਵੀ ਤੁਹਾਡੇ ਕਾਰਜ ਪੂਰੇ ਹੋ ਜਾਣਗੇ, ਉਹ ਬੰਨ ਤੋੜ ਦੇਵੇਗਾ ਪਰਮੇਸ਼ਰ ਆਪ। ਤੇ ਬਾਬਾ ਨੰਦ ਸਿੰਘ ਜੀ, ਉਹਨਾਂ ਦਾ ਇਹ ਬਚਨ ਬੜਾ ਸੁੰਦਰ ਆ। ਦੇਖੋ ਜੀ ਕਿੰਨਾ ਸੁੰਦਰ ਉਹਨਾਂ ਦਾ ਬਚਨ ਆ ਵੀ ਉਹ ਸ਼ਾਹੂਕਾਰ ਕਾਹਦਾ ਜਿਹਦਾ ਗਵਾਂਢੀ ਭੁੱਖਾ ਸੌਂਦਾ ਹੋਵੇ। ਵੀ ਬੰਦੇ ਵਿੱਚ ਦਇਆ ਹੀ ਹੈ ਨਹੀਂ, ਉਹ ਸ਼ਾਹੂਕਾਰ ਕਾਹਦਾ, ਉਹਨੂੰ ਸ਼ਾਹੂਕਾਰ ਨਹੀਂ ਆਪਾਂ ਕਹਿ ਸਕਦੇ। ਇਹ ਗੁਰੂ ਪਾਤਸ਼ਾਹ ਜੀ ਜਿਹੜੇ ਬਚਨ ਹਨ, ਇਹ ਐਵੇਂ ਨਹੀਂ ਹੁੰਦੇ, ਇਹ ਮਹਾਂਪੁਰਖਾਂ ਦਾ ਬੋਲਣਾ ਐਵੇਂ ਨਹੀਂ ਹੁੰਦਾ, ਇਹ ਸਾਡੇ ਵਾਂਗ ਨਹੀਂ ਬੋਲਦੇ, ਗੁੱਝੀਆਂ ਰਮਜਾਂ ਹੁੰਦੀਆਂ ਜੀ। ਜਦੋਂ ਗੁਰੂ ਅਮਰਦਾਸ ਜੀ ਨੇ ਬਚਨ ਕੀਤੇ, ਉਹਦੇ ਵਿੱਚ ਬਾਣੀ ਵੀ ਆ, ਤੇ ਉਹਦੇ ਵਿੱਚ ਕੜਾਹ ਪ੍ਰਸ਼ਾਦ ਵੀ ਆ, ਉਹਦੇ ਵਿੱਚ ਅਰਦਾਸ ਵੀ ਆ, ਉਹਦੇ ਵਿੱਚ ਦਇਆ ਵੀ ਆ, ਉਹਦੇ ਵਿੱਚ ਸੇਵਾ ਵੀ ਆ। ਸੇਵਾ ਉਹਨਾਂ ਦੀ ਜਿਹੜੇ ਪੈਸੇ ਕਰਕੇ ਸਾਡੇ ਤੋਂ ਪਿੱਛੇ ਨੇ, ਉਹਨਾਂ ਦੀ ਸੇਵਾ ਕਰਨ ਲਈ ਕਿਹਾ। ਇਸ ਕਰਕੇ ਗੁਰਮੁਖ ਪਿਆਰਿਓ, ਉਹ ਵਾਹਿਗੁਰੂ ਪਰਮੇਸ਼ਰ ਜਿਹੜਾ ਹੈ, ਜਦੋਂ ਉਹਦੇ ਜਨਾਂ ਦੀ, ਉਹਦੀਆਂ ਬਣਾਈਆਂ ਉਹ ਰੂਹਾਂ ਦੀ ਆਪਾਂ ਸੇਵਾ ਕਰਦੇ ਹਾਂ, ਸਾਨੂੰ ਅਸੀਸਾਂ ਮਿਲਦੀਆਂ ਨੇ, ਸਾਡੇ ਰੁਕੇ ਹੋਏ ਕੰਮ ਪੂਰੇ ਹੋ ਜਾਂਦੇ ਆ, ਚੜ੍ਹਦੀ ਕਲਾ ਹੋ ਜਾਂਦੀ ਆ।
ਤਾਂ ਇੱਕ ਸਾਖੀ ਆਉਂਦੀ ਹੈ ਬਾਬਾ ਨੰਦ ਸਿੰਘ ਜੀ ਦੇ ਜੀਵਨ ਵਿੱਚ, ਜਦੋਂ ਬਾਬਾ ਜੀ ਬਿਰਾਜਮਾਨ ਸਨ ਨਾਨਕਸਰ ਦੀ ਪਾਵਨ ਧਰਤੀ ਤੇ, ਉਸ ਵਕਤ ਤੇ ਸੰਗਤਾਂ ਉੱਥੇ ਆਉਂਦੀਆਂ। ਕਿਸੇ ਨੇ ਆ ਕੇ ਇੱਕ ਵਾਰ ਇਹ ਕਹਿ ਦਿੱਤਾ ਕਿ ਮੇਰੇ ਤੇ ਰੱਬ ਦੀ ਮਿਹਰ ਨਹੀਂ ਹੁੰਦੀ, ਮਹਾਂਪੁਰਖੋ ਕਿਰਪਾ ਕਰੋ ਜੀ ਮੇਰੇ ਤੇ, ਤੇ ਮੇਰੀ ਕਿਸਮਤ ਬੜੀ ਮਾੜੀ ਆ। ਫਿਰ ਉਸ ਵਕਤ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਸਭ ਤੋਂ ਪਹਿਲੀ ਗੱਲ ਤਾਂ ਭਾਈ ਤੂੰ ਯਾਦ ਰੱਖੀਂ, ਇਕੱਲੀ ਕਿਸਮਤ ਕੋਈ ਚੀਜ਼ ਨਹੀਂ, ਬੰਦੇ ਨੂੰ ਉਦਮ ਦੀ ਵੀ ਬੜੀ ਲੋੜ ਹੁੰਦੀ ਹੈ। ਇਕੱਲੀ ਕਿਸਮਤ ਕੀ ਕਰੂਗੀ ਜੇ ਉਦਮ ਹੀ ਨਾ ਬੰਦਾ ਕਰੇਗਾ। ਤੇ ਦੂਜੀ ਗੱਲ ਜਿਹੜੀ ਮਿਹਰ ਦੀ ਗੱਲ ਕਰ ਰਿਹਾ, ਮਿਹਰ ਉਹਦੇ ਤੇ ਹੁੰਦੀ ਆ ਜਿਹੜਾ ਮਿਹਰ ਦਾ ਪਾਤਰ ਬਣੇ। ਮਿਹਰ ਦਾ ਪਾਤਰ ਵੀ ਬਣਨਾ ਪੈਂਦਾ। ਰੱਬ ਦੀ ਮਿਹਰ ਕਿਹਨਾਂ ਤੇ ਹੁੰਦੀ ਆ? ਜਿਹੜੇ ਉਹਦੇ ਬਣ ਜਾਂਦੇ ਆ। ਇਸ ਕਰਕੇ ਬੇਲੋੜੇ ਮੇਲ ਗੇਲ ਨੂੰ ਘੱਟ ਕਰੋ, ਬਾਕੀ ਚੀਜ਼ਾਂ ਨੂੰ ਹਟਾਓ, ਸਿਮਰਨ ਤੇ ਜ਼ੋਰ ਦਿਓ। ਫਕੀਰ ਤਿੰਨ ਕਿਸਮ ਦੇ ਹੁੰਦੇ ਆ। ਬਾਬਾ ਨੰਦ ਸਿੰਘ ਜੀ ਨੇ ਉਹ ਸੱਜਣ ਨੂੰ ਆਖਿਆ ਸੀਗਾ ਵੀ ਦਾਨੇ, ਦੀਵਾਨੇ ਤੇ ਮਸਤਾਨੇ। ਦਾਨੇ ਸ਼ਰ੍ਹਾ ਵਿੱਚ ਰਹਿੰਦੇ ਆ, ਦੀਵਾਨੇ ਸ਼ਰ੍ਹਾ ਦੀ ਪਰਵਾਹ ਨਹੀਂ ਕਰਦੇ, ਮਸਤਾਨੇ ਆਪਣੇ ਰੰਗ 'ਚ ਮਸਤ ਰਹਿੰਦੇ ਆ। ਤੇ ਸੰਗਤ ਜਿਹੜੀ ਆ 21 ਬਿਸਵੇ ਆ, ਤਦ ਹੀ ਆ ਜੇ ਵਿੱਚ ਗੁਰੂ ਸ਼ਾਮਲ ਹੋਵੇ। ਸੰਗਤ ਦੀ ਸੇਵਾ ਕਰੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਸੇਵਾ ਕਰੋ, ਗੁਟਕਾ ਸਾਹਿਬ ਦਾ ਸਤਿਕਾਰ ਕਰੋ, ਮਿਹਰ ਹੋਣੀ ਸ਼ੁਰੂ ਹੋ ਜਾਏਗੀ, ਕਰਮ ਬਦਲਣਗੇ, ਮਿਹਰਾਂ ਹੋ ਜਾਣਗੀਆਂ, ਜਿਹੜੇ ਰੁਕੇ ਹੋਏ ਕੰਮ ਸਾਰੇ ਪੂਰੇ ਹੋ ਜਾਣਗੇ। ਗੱਲ ਤਾਂ ਇਹ ਆ ਵੀ ਅਸੀਂ ਆਪਣੇ ਆਪ ਨੂੰ ਮਿਹਰ ਦਾ ਪਾਤਰ ਨਹੀਂ ਬਣਾਇਆ ਜੀ। ਬਾਕੀ ਸਿਮਰਨ ਕਰਨਾ ਬੰਦੇ ਨੂੰ ਔਖਾ ਲੱਗਦਾ, ਆਖਣ ਔਖਾ ਸਾਚਾ ਨਾਉ। ਦੁਨੀਆ ਦਾ ਇਹ ਕੰਮ ਬਾਬਾ ਨੰਦ ਸਿੰਘ ਜੀ ਕਹਿੰਦੇ ਵੀ ਔਖਾ ਲੱਗਦਾ, ਸਭ ਤੋਂ ਔਖਾ ਕੰਮ ਹੀ ਸਿਮਰਨ ਕਰਨਾ। ਬਾਕੀ ਦੁਨੀਆ ਦੇ ਤਮਾਮ ਕੰਮ ਜਿੰਨੇ ਵੀ ਆ ਸਾਰੇ ਸੌਖੇ ਹੀ ਆ। ਨਾਮ ਜਪਣਾ ਔਖਾ, ਬੰਦਗੀ ਕਰਨੀ ਔਖੀ ਆ। ਤੇ ਦੁਖੀ ਵੇਖੋ ਬੰਦਾ ਉਦੋਂ ਤੱਕ ਆ ਜਦੋਂ ਤੱਕ ਮਜ਼ਦੂਰੀ ਕਰਦਾ, ਉਹ ਮਿਹਨਤ ਕਰਦਾ, ਮੁਸ਼ੱਕਤ ਕਰਦਾ। ਸੁਖੀ ਉਦੋਂ ਹੁੰਦਾ ਜਦੋਂ ਮਜ਼ਦੂਰੀ ਮਿਲ ਜਾਂਦੀ ਆ, ਤਨਖਾਹ ਮਿਲ ਜਾਂਦੀ ਆ। ਕੰਮ ਕਰਨਾ ਔਖਾ, ਜਦੋਂ ਤਨਖਾਹ ਮਿਲਦੀ ਆ ਸਾਰਾ ਉਹ ਦੁੱਖ ਭੁੱਲ ਜਾਂਦਾ। ਇਸ ਕਰਕੇ ਸਿਮਰਨ ਦਾ ਜਦੋਂ ਫਲ ਮਿਲਦਾ, ਸਾਰਾ ਆਪਾਂ ਕਹਿੰਦੇ ਆ ਵੀ ਸਮਾਂ ਕੱਢਿਆ ਸੀ, ਸਾਡਾ ਸਮਾਂ ਸਫਲ ਨਹੀਂ ਹੋਇਆ, ਪਰ ਜਦੋਂ ਫਲ ਲੱਗ ਗਿਆ, ਰਸ ਆ ਗਿਆ, ਸਾਰਾ ਕੁਝ ਭੁੱਲ ਜਾਣਾ। ਉਹ ਸਾਰੇ ਗਿਲੇ ਸ਼ਿਕਵੇ ਜਿਹੜੇ ਰੱਬ ਕੋਲੋਂ ਆਪਾਂ ਮੰਗਦੇ ਸੀ, ਫਿਰ ਤਾਂ ਇੱਕ ਚੀਜ਼ ਹੀ ਬੰਦਾ ਮੰਗਦਾ ਗੁਰੂ ਕੋਲੋਂ ਸਿਰਫ, ਉਹ ਕੀ ਆ? ਆਪਣਾ ਬਣਾ ਲਓ, ਮੈਨੂੰ ਆਪਣਾ ਬਣਾ ਲਓ। ਇਹੀ ਬੰਦਾ ਆਖਦਾ, ਹੋਰ ਦੁਨਿਆਵੀ ਚੀਜ਼ਾਂ ਨਹੀਂ ਮੰਗਦਾ ਜੀ। ਫਿਰ ਇਹ ਸਾਰੀਆਂ ਭੁੱਖਾਂ ਉਹਦੀਆਂ ਲਹਿ ਜਾਂਦੀਆਂ ਨੇ, ਉਤਰ ਜਾਂਦੀਆਂ ਨੇ, ਕਿਉਂਕਿ ਉਹਦੀ ਇੱਛਾ ਹੀ ਨਹੀਂ ਕੋਈ ਰਹਿੰਦੀ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ, ਫਿਰ ਤਾਂ ਉਹ 'ਤੇ ਕਿਰਪਾ ਹੀ ਇੰਨੀ ਹੋ ਜਾਂਦੀ ਆ।
ਇਹ ਜਿਹੜੀ ਦੁਨੀਆ ਵਾ, ਇਹਦੇ ਵਿੱਚ ਬੜਾ ਕੁਝ ਵਾਪਰਦਾ। Baba nand singh ji ਨੇ ਬਚਨ ਕਰਨੇ, ਬਾਬਾ ਈਸ਼ਰ ਸਿੰਘ ਜੀ ਵੀ ਬਚਨ ਕਰਦੇ ਹੁੰਦੇ ਸੀ ਵੀ ਦੁੱਧ ਵਿੱਚੋਂ ਦੇਖੋ, ਇੱਕ ਨਹੀਂ, ਦੋ ਨਹੀਂ, 36 ਕਿਸਮ ਦੇ ਪਦਾਰਥ ਨਿਕਲ ਸਕਦੇ ਆ। ਆਪਾਂ ਦੁੱਧ ਦੇ ਵਿੱਚੋਂ ਕਈ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰਦੇ ਹਾਂ। ਸਿਆਣੀਆਂ ਮਾਈਆਂ ਜਾਣਦੀਆਂ ਨੇ ਕਿ ਹਰ ਰੋਜ਼ ਮੱਖਣ ਕੱਢਦੇ ਹਾਂ, ਪਰ ਜੇ ਕੋਈ ਇਹ ਕਹਿ ਦਵੇ ਦੁੱਧ ਵਿੱਚ ਮੱਖਣ ਹੈ ਤਾਂ ਦਿਖਾਓ, ਕਿੱਡੀ ਹਾਸੇ ਵਾਲੀ ਗੱਲ ਆ। ਦੁੱਧ ਵਿੱਚ ਮੱਖਣ ਦੇਖਣ ਦੇ ਲਈ ਪਹਿਲਾਂ ਦੁੱਧ ਕਾੜ੍ਹਨਾ ਪੈਂਦਾ। ਮਾਈਆਂ ਬਾਅਦ ਦੁਪਹਿਰ ਦੁੱਧ ਦੀ ਕਾੜ੍ਹਨੀ ਦੇਖਦੀਆਂ ਨੇ, ਜੇ ਦੁੱਧ ਪੂਰਾ ਨਾ ਕੜ੍ਹਿਆ ਹੋਵੇ, ਗੋਹਾ ਅੱਗ ਜਿਹੜੀ ਆ ਹੋਰ ਤੇਜ਼ ਕਰ ਦਿੰਦੀਆਂ ਨੇ, ਫਿਰ ਜਾਗ ਲੱਗਦਾ। ਉਹ ਵੀ ਸਿਆਣੀ ਮਾਈ ਨੂੰ ਪਤਾ ਵੀ ਕਿੰਨੇ ਕੁ ਗਰਮ ਦੁੱਧ ਨੂੰ ਜਾਗ ਲਾਉਣਾ, ਵੀ ਬਾਹਲਾ ਗਰਮ ਨਹੀਂ ਹੋਣਾ ਚਾਹੀਦਾ। ਇਸ ਕਰਕੇ ਫਿਰ ਸਵੇਰੇ ਉਹਨੂੰ ਮਧਾਣੀ ਹੇਠਾਂ ਰਿੜਕੀਦਾ, ਫਿਰ ਜਾ ਕੇ ਮੱਖਣ ਨਿਕਲਦਾ। ਤਾਂ ਇਹ ਜਿਹੜੇ ਰੱਬ ਨੂੰ ਮਿਲਣ ਦੀਆਂ ਗੱਲਾਂ ਨੇ, ਇਹ ਬਹੁਤ ਵੱਡੀਆਂ ਗੱਲਾਂ ਨੇ, ਪਰ ਏਡੀਆਂ ਵੀ ਨਹੀਂ ਕਿ ਅਸੀਂ ਇਹਨੂੰ ਪ੍ਰਾਪਤ ਨਹੀਂ ਕਰ ਸਕਦੇ। ਨਹੀਂ ਤਾਂ gurbani ਸਾਨੂੰ ਇਹ ਸਲਾਹ ਦੇਵੇ ਹੀ ਨਾ, ਇਹ ਕੰਮ ਹੋ ਸਕਦਾ, ਇਹ ਸੰਭਵ ਆ, ਰੱਬ ਨਾਲ ਵੀ ਮਿਲੇ ਹੋ ਸਕਦੇ ਆ, ਕਾਰਜ ਰਾਸ ਤਾਂ ਫਿਰ ਹੋ ਹੀ ਜਾਂਦੇ। ਸੋ ਇੰਨੀਆਂ ਸਟੇਜਾਂ ਵਿੱਚੋਂ ਜੇ ਬੰਦਾ ਲੰਘੇ ਤੇ ਇੰਨਾ ਲੰਘ ਕੇ ਜਾਂ ਤਾਂ ਕੱਚੇ ਦੁੱਧ ਨੂੰ ਮਸ਼ੀਨ ਨਾਲ ਰਿੜਕ ਕੇ ਕਰੀਮ ਕੱਢ ਸਕਦੇ ਆ, ਜਾਂ ਉਸੇ ਤਰ੍ਹਾਂ ਕਾੜ੍ਹ ਕੇ ਮੱਖਣ ਕੱਢ ਸਕਦੇ ਆ। ਸੋ ਮਹਾਂਪੁਰਖਾਂ ਦੇ ਬਚਨ ਆ ਵੀ ਰੱਬ ਦੋ ਤਰ੍ਹਾਂ ਦੇ ਲੋਕਾਂ ਨੂੰ ਬੜੀ ਛੇਤੀ ਮਿਲਦਾ, ਜਾਂ ਤਾਂ ਕੱਚਾ ਦੁੱਧ ਅਤੀ ਸ਼ਰੀਫ ਹੋਵੇ, ਜਿਹਨੂੰ ਦੁਨੀਆ ਦੀ ਲੇਸ ਹੀ ਨਾ ਹੋਵੇ, ਜਾਂ ਫਿਰ ਕੜ੍ਹਿਆ ਦੁੱਧ, ਜਾਂ ਫਿਰ ਪੂਰਾ ਕੜ੍ਹਿਆ ਹੋਇਆ ਕੁਕਰਮਾਂ ਵਿੱਚ ਡੁੱਬ ਰਿਹਾ ਇਨਸਾਨ ਹੋਵੇ, ਕਿਉਂਕਿ ਡੁੱਬਦੇ ਨੂੰ ਬਚਾਉਣਾ ਰੱਬ ਦਾ ਫਰਜ਼ ਆ, ਰੱਬ ਬਚਾਉਂਦਾ। ਨਾਲੇ ਉਹਨੂੰ ਇਹ ਚੀਜ਼ ਦਾ ਪਤਾ ਹੁੰਦਾ ਕਿ ਉਹ ਭੈੜੇ ਕੰਮਾਂ 'ਚ ਡੁੱਬੀ ਜਾਂਦਾ, ਤੇ ਰਹਿਮ ਦੀ ਅਪੀਲ ਜਦੋਂ ਕਰਦਾ ਤੇ ਫਿਰ ਅੱਧ ਕੜੇ ਦੁੱਧ ਨੂੰ ਦਰਸ਼ਨ ਨਹੀਂ ਹੁੰਦੇ, ਇਹ ਵੀ ਗੱਲ ਯਾਦ ਰੱਖਿਓ। ਉਹਨੂੰ ਹਲੇ ਸੇਕ ਦੀ ਲੋੜ ਹੁੰਦੀ ਆ। ਜਦੋਂ ਤੱਕ ਉਹਨੂੰ ਆਪਣੇ ਕੀਤੇ ਦੀ ਸ਼ਰਮਿੰਦਗੀ ਨਾ ਹੋ ਜਾਵੇ, ਉਦੋਂ ਤੱਕ ਕੁਕਰਮੀ ਨੂੰ ਵੀ ਦਰਸ਼ਨ ਨਹੀਂ ਹੁੰਦੇ ਰੱਬ ਦੇ। ਇਸ ਕਰਕੇ ਤਾਂ ਆਪਾਂ ਸਾਖੀਆਂ ਵਿੱਚ ਪੜ੍ਹਦੇ ਹਾਂ, ਕਿਤੇ ਨੂਰ ਸ਼ਾਹ ਜਾਦੂਗਰਨੀ, ਜਾਦੂ ਟੂਣਿਆਂ ਵਾਲੀ ਦਾ ਉਧਾਰ, ਕਿਤੇ ਉਹ ਜਿਹੜਾ ਕੌਡਾ ਰਾਖਸ਼ ਆ ਬੰਦਿਆਂ ਨੂੰ ਤਲ ਕੇ ਖਾਣ ਵਾਲਾ, ਉਹਦਾ ਉਧਾਰ ਬਾਬਾ ਨਾਨਕ ਜੀ ਨੇ ਕੀਤਾ। ਤਾਂ ਇਹ ਸਭ ਕੁਝ ਕਿਵੇਂ ਹੋ ਗਿਆ? ਇਹ ਸਭ ਕੁਝ ਇਸ ਕਰਕੇ ਹੀ ਹੋਇਆ ਕਿ ਉਹ ਕੁਕਰਮੀ ਸੀਗੇ, ਪਾਪੀਆਂ ਦਾ ਉਧਾਰ ਗੁਰੂ ਨਾਨਕ ਜੀ ਕਰਦੇ। ਤਾਂ ਰੱਬ ਬਹੁਤ ਰਹਿਮਦਿਲ ਆ, ਉਹਦੇ ਅਵਤਾਰੀ ਪੁਰਖ ਬੜੇ ਰਹਿਮਦਿਲ ਹੁੰਦੇ ਆ, ਉਹ ਤਰਸ ਕਰਦੇ ਆ। ਜਦੋਂ ਸਾਡੇ ਵਿੱਚ ਤਰਸ ਦੀ ਭਾਵਨਾ ਆ ਜਾਂਦੀ ਆ, ਦਇਆ ਆ ਜਾਂਦੀ ਆ, ਧਰਮ ਵੀ ਉਦੋਂ ਹੀ ਆਉਂਦਾ, ਕਿਉਂਕਿ ਜਿਹੜਾ ਧਰਮ ਆ ਦਇਆ ਦਾ ਪੁੱਤਰ ਆ। ਇਹ ਜਿਹੜੇ ਬਣਦੇ ਬਣਦੇ ਕੰਮ ਰਾਸ ਨਹੀਂ ਹੁੰਦੇ, ਰੁਕ ਜਾਂਦੇ ਆ, ਰੁਕਾਵਟ ਪੈ ਜਾਂਦੀ ਆ, ਇਹ ਦੁਨਿਆਵੀ ਕੰਮ ਆ, ਅਸੀਂ ਇਹਨਾਂ ਲਈ ਰੋਂਦੇ ਆ। ਸਭ ਤੋਂ ਵੱਡਾ ਕਾਰਜ ਤਾਂ ਮਨ ਮਾਂਜਣ ਦਾ ਵਾ, ਜਿਹੜਾ ਮਨ ਜਿੱਥੇ ਕਾਲਖ ਲੱਗੀ ਆ ਜਨਮਾਂ ਜਨਮਾਂ ਦੀ, ਇਹ ਵੀ ਇੱਧਰ ਵੀ ਧਿਆਨ ਦੇਣ ਦੀ ਲੋੜ ਆ। ਮਿਲ ਸੰਤ ਸਭਾ ਮਨ ਮਾਂਜੀਐ ਭਾਈ, ਹਰ ਕੇ ਨਾਮ ਨਿਵਾਸ, ਮਿਟੈ ਅੰਧੇਰਾ ਅਗਿਆਨਤਾ ਭਾਈ, ਕਮਲ ਹੋਵੈ ਪ੍ਰਗਾਸ। ਜਿਹੜੇ ਪੂਰਨ ਮਹਾਂਪੁਰਖ ਆ, ਇਹਨਾਂ ਦੀ ਪਛਾਣ ਕੀ ਆ?
ਇਹ ਮਹਾਂਪੁਰਖਾਂ ਦੀ ਅਸਲ ਪਛਾਣ ਕੀ ਹੁੰਦੀ ਆ? ਇਹਨਾਂ ਦੀ ਸੰਗਤ ਕਰਨ ਦੇ ਨਾਲ ਮਨ ਨੂੰ ਮਾਂਜ-ਮਾਂਜ ਕੇ ਅਸੀਂ ਸਾਫ਼ ਕਰ ਸਕਦੇ ਹਾਂ, ਕਿਉਂਕਿ ਰੱਬ ਨੂੰ ਜੰਗਲਾਂ ਵਿੱਚ ਫਿਰ ਕੇ, ਤਪ ਕਰਕੇ ਜਾਂ ਜਪ ਕਰਕੇ, ਪੂਜਾ ਕਰਕੇ, ਕੇਵਲ ਦਾਨ ਕਰਕੇ ਨਹੀਂ ਪਾਇਆ ਜਾ ਸਕਦਾ। ਮਹਾਰਾਜ ਜੀ ਦਾ ਬਚਨ ਆ, ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਵਗਾਹੇ, ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਤਾਂ ਕਈ ਵਾਰੀ ਦਾਨ ਦਾ ਵੀ ਮਾਣ ਹੋ ਜਾਂਦਾ ਬੰਦੇ ਨੂੰ ਵੀ ਮੈਂ ਦਾਨ ਕਰਤਾ, ਫਿਰ ਇਹ ਦਾਨ ਨਾਲ ਤਾਂ ਰੱਬ ਨਹੀਂ ਹੁਣ ਮਿਲਣਾ। ਕਈ ਵਾਰੀ ਪਾਠ ਦਾ ਵੀ ਹੰਕਾਰ ਹੋ ਜਾਂਦਾ, ਮੈਂ ਪਾਠ ਕਰ ਲਿਆ, ਮੈਂ ਤਪ ਕਰ ਲਿਆ, ਮੈਂ ਤਪੀਸ਼ਵਰ ਬਣ ਗਿਆ। ਨਾ ਜੀ ਨਾ। ਤਾਂ ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪ੍ਰਵਾਨ, ਜਿਨ੍ਹਾਂ ਗੁਰਮੁਖ ਧਿਆਇਆ ਤਿਨ ਪੁੱਛੋ ਜਾਏ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਤਾਂ ਕੋਈ ਗੁਰਮੁਖ ਆ, ਰੱਬ ਦਾ ਪਿਆਰਾ ਮਹਾਂਪੁਰਖ ਆ, ਉਹਦੀ ਸੰਗਤ ਕਰਕੇ ਭਾਈ ਪਤਾ ਲੱਗਦਾ ਵੀ ਦੁਨਿਆਵੀ ਕਾਰਜ ਜੇ ਰੁਕੇ ਹੋਏ ਆ ਤਾਂ ਇਹਦਾ ਕਾਰਨ ਕਰਮ ਹੀ ਆ। ਤੇ ਕਰਮ ਕਿਵੇਂ ਸਹੀ ਹੋਣਗੇ? ਉਹਦੇ ਲਈ ਕਰਮ ਚੰਗੇ ਬੀਜ ਬੀਜਣੇ ਪੈਣਗੇ, ਫਿਰ ਪਤਾ ਲੱਗੇਗਾ, ਸਮਾਂ ਪਵੇਗਾ ਜਦੋਂ ਫੁੱਟਣਗੇ, ਅਸੀਸਾਂ ਮਿਲਣਗੀਆਂ, ਕਾਰਜ ਰਾਸ ਹੋ ਜਾਣਗੇ। ਦੁਨਿਆਵੀ ਕਾਰਜ ਤਾਂ ਬਹੁਤ ਛੋਟੀ ਗੱਲ ਆ, ਜਦੋਂ ਅਧਿਆਤਮ ਵਾਲੇ ਪਾਸੇ ਬੰਦਾ ਆਉਂਦਾ ਤਾਂ ਦੁਨੀਆ ਤੇ ਆਉਣ ਦਾ ਕਾਰਜ ਵੀ ਸਫਲ ਹੋ ਜਾਂਦਾ, ਯਾਤਰਾ ਹੀ ਸਫਲ ਹੋ ਜਾਂਦੀ ਬੰਦੇ ਦੀ। ਇੱਥੇ ਮੈਂ ਅਖੀਰ ਵਿੱਚ ਇਹ ਗੱਲ ਕਹਾਂਗਾ ਵੀ ਬੰਦੇ ਨੂੰ ਆਪਣੇ ਦੁੱਖ ਸੁੱਖ ਜਿਹੜੇ ਆ ਉਹਨਾਂ ਦੀ ਸਮਝ ਤਾਂ ਹੈਗੀ ਆ ਵੀ ਮੈਂ ਦੁਖੀ ਆ, ਮੈਂ ਸੁਖੀ ਆ, ਪਰ ਆਪਣੇ ਕਰਮਾਂ ਦੀ ਸਮਝ ਨਹੀਂ ਵੀ ਮੈਂ ਜਿਹੋ ਜਿਹੇ ਕਰਮ ਕੀਤੇ ਆ ਉਹਦੇ ਮੁਤਾਬਕ ਮੇਰੇ ਕਾਰਜ ਜਿਹੜੇ ਰੁਕ ਰਹੇ ਆ, ਇਹ ਕਾਰਜ ਰਾਸ ਨਹੀਂ ਹੋ ਰਹੇ। ਤਾਂ ਇੱਕ ਵਾਰੀ ਧ੍ਰਿਤਰਾਸ਼ਟਰ ਨੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੂੰ ਪੁੱਛਿਆ ਸੀਗਾ, ਉਹ ਜਿਹੜੇ ਲੀਲਾ ਪੁਰਸ਼ੋਤਮ ਸੀਗੇ ਸ਼੍ਰੀ ਕ੍ਰਿਸ਼ਨ ਜੀ, ਜਿਨ੍ਹਾਂ ਨੇ ਗੀਤਾ ਰਚੀ ਆ, ਵੀ ਮੈਂ ਅੰਨ੍ਹਾ ਕਿਉਂ ਆ? ਇਹ ਰਾਜਾ ਅੰਨ੍ਹਾ ਸੀਗਾ, ਵੀ ਮੈਨੂੰ ਪਿਛਲੇ 100 ਜਨਮਾਂ ਦੀ ਤਾਂ ਖਬਰ ਹੈਗੀ ਆ, ਇੰਨੀ ਕਮਾਈ ਮੇਰੀ ਨਾਮ ਦੀ ਹੈਗੀ ਆ, ਐਵੇਂ ਤਾਂ ਨਹੀਂ ਮੈਂ ਰਾਜਾ ਬਣ ਗਿਆ, ਪਰ ਇਹਨਾਂ 100 ਜਨਮਾਂ ਵਿੱਚ ਮੈਂ ਕੋਈ ਇਹੋ ਜਿਹਾ ਕੰਮ ਕੀਤਾ ਨਹੀਂ ਕਿ ਮੈਂ ਅੰਨ੍ਹਾ ਹੋਵਾਂ। ਫਿਰ ਸ੍ਰੀ ਕ੍ਰਿਸ਼ਨ ਜੀ ਨੇ ਧ੍ਰਿਤਰਾਸ਼ਟਰ ਦੇ ਸਿਰ ਤੇ ਹੱਥ ਰੱਖਿਆ, ਸਮੇਂ ਦੇ ਅਵਤਾਰੀ ਪੁਰਖ ਸੀਗੇ, ਵੀ ਥੋੜ੍ਹਾ ਜਿਹਾ ਹੋਰ ਪਿੱਛੇ ਦੇਖ, ਤੇ ਇਹਨੇ 100 ਸਾਰਾ ਜਿਹੜੇ ਜਨਮ ਦੇਖੇ ਥੋੜ੍ਹੇ ਹੋਰ, 106ਵਾਂ ਜਨਮ ਜਦੋਂ ਦੇਖਿਆ ਉਹਦੇ ਵਿੱਚ ਇਹਨੂੰ ਪਤਾ ਲੱਗਿਆ ਵੀ ਇਹੋ ਜਿਹਾ ਕੁਝ ਕੀਤਾ ਇਹਨੇ ਜਿਹਦੇ ਕਰਕੇ ਅੰਨ੍ਹਾ ਹੋ ਗਿਆ। ਸੋ ਕਰਮਾਂ ਦਾ ਜਿਹੜਾ ਜਾਲ ਆ ਬੜਾ ਗੁੰਝਲਦਾਰ ਆ ਜੀ। ਇਹ ਕਹਿਣ ਦਾ ਭਾਵ ਤਾਂ ਇਹ ਆ ਵੀ ਸੰਤਾਂ ਦੀ ਸ਼ਰਨ ਵਿੱਚ ਆ ਕੇ ਜਿਹੜੇ ਜੀਵ ਆ, ਰਾਈ ਤੋਂ ਪਹਾੜ ਤੇ ਰਿੰਡ ਤੋਂ ਤੁਲਸੀ, ਭਾਵ ਨੀਚ ਗਤੀ ਤੋਂ ਊਚ ਗਤੀ ਜਿਹੜੀ ਆ ਪਾ ਲੈਂਦੇ ਆ, ਉੱਚੇ ਬਣ ਜਾਂਦੇ ਆ। ਨੀਚੇ ਹੈ ਊਚ ਕਰੈ ਮੇਰਾ ਗੋਵਿੰਦ, ਤਾਂ ਐਡੀ ਕਿਰਪਾ ਹੋ ਜਾਂਦੀ ਆ।
ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਵੀ ਬਚਨ ਆ ਵੀ ਗੁਰੂ ਤੋਂ ਬਿਨਾਂ ਦੂਜਾ ਹੋਰ ਕੋਈ ਟਿਕਾਣਾ ਦੁੱਖ ਹਰਨ ਵਾਲਾ ਹੈ ਹੀ ਨਹੀਂ। ਸਾਡਾ ਦੁੱਖ ਦੂਰ ਕਰੇ ਗੁਰੂ ਤੋਂ ਬਿਨਾਂ ਕੋਈ ਹੈ? ਕੋਈ ਨਹੀਂ ਹੈਗਾ। ਗੁਰੂ ਹੀ ਨਾਮ ਦਿੰਦਾ, ਗੁਰੂ ਹੀ ਸਰਬ ਥੋਕ ਕਾ ਦਾਤਾ ਵਾ, ਗੁਰੂ ਹੀ ਆਪ ਰੱਬ ਆ, ਗੁਰੂ ਹੀ ਪਾਰ ਬ੍ਰਹਮ ਪਰਮੇਸ਼ਰ ਰੂਪ ਆ। ਇਸ ਕਰਕੇ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਵੀ ਗੁਰ ਮੇਰੇ ਨਾਲ ਆ, ਗੁਰੂ ਜਾਗਤ ਗੁਰੂ ਆ, ਪ੍ਰਗਟ ਗੁਰਾਂ ਕੀ ਦੇਹ ਆ। ਇਸ ਤਰ੍ਹਾਂ ਗੁਰੂ ਦੀ ਜਦੋਂ ਸੇਵਾ ਕਰੋਗੇ ਭਾਵਨਾ ਬਣਾ ਕੇ, ਰੁਕੇ ਕਾਰਜ ਜ਼ਰੂਰ ਰਾਸ ਹੋ ਜਾਣਗੇ। ਇਹ ਮਹਾਂਪੁਰਖਾਂ ਦਾ ਬਚਨ ਆ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜਿਹੜੇ ਸੰਤ ਕਵੀ ਹੋਏ ਆ, ਉਹਨਾਂ ਦਾ ਵੀ ਬਚਨ ਆ। ਤਾਂ ਆਓ ਜੀ ਆਪਾਂ ਫਿਰ ਇਹ ਸਾਰੇ ਸ਼ੰਕੇ ਦੂਰ ਕਰਕੇ ਪ੍ਰਤੱਖ ਗੁਰੂ ਕਹਿ ਕੇ ਗੁਰੂ ਜੀ ਦੀ ਸੇਵਾ ਕਰੀਏ, ਭਾਵਨਾ ਬਣਾਈਏ, ਹੌਲੀ ਹੌਲੀ ਜਿਹੜੀ ਆ ਆਪਾ ਸਮਰਪਣ ਦੀ ਜਾਂਚ ਵੀ ਸਿੱਖੀਏ, ਪਤਾ ਕਰੀਏ ਵੀ ਸਾਰੇ ਪਾਸੇ ਆਪਾਂ ਦੇਖ ਲਿਆ, ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਵਿੰਦ ਦਾਸ ਤੁਹਾਰ। ਸਾਰੇ ਦਰਵਾਜ਼ੇ ਫਿਰ ਕੇ ਦੇਖ ਲਿਆ, ਪਰ ਤੇਰੇ ਜਿਹਾ ਵਾਹਿਗੁਰੂ ਪਰਮੇਸ਼ਰ ਹੋਰ ਕੋਈ ਨਹੀਂ ਹੈ। ਤਾਂ ਇਹੋ ਜਿਹਾ ਆਪਣਾ ਜੀਵਨ ਬਣਾਈਏ, ਬਣਾਉਣ ਦਾ ਯਤਨ ਕਰੀਏ, ਕੋਸ਼ਿਸ਼ ਕਰੀਏ ਚੰਗਿਆਂ ਦੀ ਸੰਗਤ ਵਿੱਚ ਬਹੀਏ। ਚੰਗੇ ਲੋਕਾਂ ਵਿੱਚ ਬੈਠਣ ਨਾਲ ਸਾਡਾ ਭਲਾ ਹੀ ਭਲਾ, ਕੋਈ ਨੁਕਸਾਨ ਨਹੀਂ ਹੋਵੇਗਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਕੀਤੀ ਹੋਈ ਵਿਚਾਰ ਜ਼ਰੂਰ ਹਿਰਦਿਆਂ 'ਚ ਵਸੇ, ਅਰਦਾਸ ਬੇਨਤੀ ਆ। ਤਾਂ ਉਹ ਗੁਰੂ ਅਮਰਦਾਸ ਜੀ ਦੇ ਬਚਨ ਚੇਤੇ ਰੱਖਣਾ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੇ ਜੀਵਨ ਵਿੱਚੋਂ ਮੈਂ ਆਪ ਜੀ ਨੂੰ ਸਰਵਣ ਕਰਵਾਇਆ ਕਿ ਮਿਹਰ ਕਰਾਉਣੀ ਹੋਵੇ ਤੇ ਪਾਤਰਤਾ ਵੀ ਵੱਡੀ ਹੋਣੀ ਚਾਹੀਦੀ ਆ, ਝੋਲੀ ਵੀ ਵੱਡੀ ਹੋਣੀ ਚਾਹੀਦੀ ਹੈ ਜੇ ਦਾਤ ਵੱਡੀ ਲੈਣੀ ਆ। ਸੇਵਾ ਥੋੜੀ ਮੰਗਣ ਬਹੁਤਾ, ਸੇਵਾ ਜਿਹੜੀ ਆ ਥੋੜੀ ਆ, ਮੰਗਦੇ ਰੱਬ ਕੋਲੋਂ ਬਹੁਤਾ ਵਾ, ਇਹ ਗੱਲਾਂ ਠੀਕ ਨਹੀਂ ਹੈਗੀਆਂ। ਤੇ ਸੰਤ ਕਵੀ ਭਾਈ ਵੀਰ ਸਿੰਘ ਜੀ ਦੇ ਵੀ ਬਚਨ ਆਪ ਨੇ ਸਰਵਣ ਕਰ ਲਏ। ਤਾਂ ਇਹ ਸਾਰੇ ਮਹਾਂਪੁਰਖ ਆ, ਗੁਰੂ ਦੀ ਬਾਣੀ ਸਰਵਣ ਕੀਤੀ ਆ, ਧੰਨਤਾ ਦੇ ਯੋਗ ਹੋ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ। ਆਓ ਜੀ ਹੁਣ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।